ਕੁਲਤਾਰ ਸੰਧਵਾਂ ਦੇ ਨਾਂ ਤੇ ਇੱਕ ਤਾੜੀ ਮਾਰ ਦਿਓ। ਵਾਹ, ਤਾੜੀ ਤੂੰ ਵੀ ਮਾਰ ਦੇ ਬੇਬੇ ਤਾੜੀ ਕੁਲਤਾਰ ਸੰਧਵਾਂ ਦੇ ਨਾਮ ਤੇ।
ਪਾਈਪਾਂ ਤੁਸੀਂ ਰੱਖ ਲਓ।
ਮੌਜੂਦਾ ਸਰਕਾਰ ਹੋਵੇ, ਇੱਕ ਬਜ਼ੁਰਗ ਔਰਤ ਨਾਲ ਧੱਕਾ ਹੋ ਰਿਹਾ ਹੋਵੇ, ਕੁਲਤਾਰ ਸਿੰਘ ਸੰਧਵਾਂ ਤੇਰੀ ਜੈ ਹੋਵੇ, ਤੇ ਮੌਜੂਦਾ ਸਰਕਾਰ ਦਾ ਤੂੰ ਸਪੀਕਰ ਹੋਵੇ, ਤੇ ਸਪੀਕਰ ਹੋਣ ਦੇ ਬਾਵਜੂਦ ਆ ਬੀਬੀ ਮਜ਼ਦੂਰਾਂ ਦੀ ਦੇ ਨਾਲ ਧੱਕਾ ਹੋ ਰਿਹਾ ਹੋਵੇ ਤੇ ਤੂੰ ਕਵੇਂ ਕਿ ਲੰਮਾ ਸਮਾਂ ਚੱਲਣਾ, ਕਿਹੜੀ ਗੱਲੋਂ? ਤੂੰ ਕੋਈ ਬੀਨ ਵਜਾਉਣੀ ਹੈ? ਖੁੱਡਾਂ ਚੋਂ ਸੱਪ ਕੱਢਣੇ ਆ? ਜਿਹੜੀ ਗੱਲੋਂ ਸਮਾਂ ਲੱਗਣਾ? ਨਹੀਂ ਦੱਸੋ। ਜਦੋਂ ਕੁਲਤਾਰ ਸਿੰਘ ਸੰਧਵਾਂ ਤੂੰ ਮੌਜੂਦਾ ਸਪੀਕਰ ਆ, ਤੇ ਸਪੀਕਰ ਦਾ ਮਤਲਬ ਇਹ ਆ ਕਿ ਤੇਰੇ ਇੱਕ ਸੌ ਸੋਲਾਂ ਐਮਐਲਏ ਅੰਡਰ ਚੱਲਣਗੇ, ਤੇਰਾ ਕਹਿਣਾ ਨਹੀਂ ਮੋੜ ਸਕਦੇ। ਤੇ ਸਪੀਕਰ ਸਾਹਿਬ ਫੋਨ ਮਾਰਨ ਡੀਸੀ ਸਾਹਿਬ ਨੂੰ, ਜ਼ਿਲ੍ਹਾ ਕਿਹੜਾ ਪੈਂਦਾ? ਫਰੀਦਕੋਟ ਦੇ ਡੀਸੀ ਸਾਹਿਬ ਨੂੰ ਫੋਨ ਮਾਰੋ ਕਿ ਮੈਂ ਜੀ ਬੋਲਦਾ, ਸਪੀਕਰ ਬੋਲਦਾ ਕੁਲਤਾਰ ਸੰਧਵਾਂ, ਤੇ ਇੱਕ ਬਜ਼ੁਰਗ ਮਾਤਾ, ਉਹਨਾਂ ਦਾ ਇਹ ਰੌਲਾ ਕਿੰਨੇ ਕੁ ਚਿਰ ਦਾ ਜੀ?
ਦੋ ਤਿੰਨ ਸਾਲ ਹੋ ਗਏ।
ਵੀ ਦੋ ਤਿੰਨ ਸਾਲ ਦਾ ਰੌਲਾ, ਤੁਸੀਂ ਪਤਾ ਕਰੋ ਕੀ ਦਿੱਕਤ ਆ। ਤੇ ਉਲਟਾ ਮਾਤਾ ਕੁਲਤਾਰ ਸੰਧਵਾਂ ਤੇਰੇ ਕੋਲ ਆਈ ਤੇ ਤੂੰ ਇਹ ਕਹਤਾ ਕਿ ਲੰਮਾ ਸਮਾਂ ਚੱਲਣਾ, ਤੇ ਲੰਮਾ ਸਮਾਂ ਇਹਨਾਂ ਦਾ ਰੌਲਾ ਤਾਂ ਚੱਲ ਜੂਗਾ, ਪਰ ਤੇਰੀ ਸਰਕਾਰ ਨੇ ਲੰਮਾ ਸਮਾਂ ਨਹੀਂ ਨਾ ਚੱਲਣਾ। ਆ ਤੇਰੀ ਸਰਕਾਰ ਨੇ ਲੰਮਾ ਸਮਾਂ ਨਹੀਂ ਨਾ ਚੱਲਣਾ। ਮੇਰੇ ਅਫਸਰ ਸਾਹਿਬਾਨੋਂ, ਮੈਂ ਕੋਈ ਗਲਤ ਤਾਂ ਨਹੀਂ ਕਹਿ ਰਿਹਾ? ਨਹੀਂ ਦੱਸੋ, ਕਿਉਂਕਿ ਤੁਹਾਨੂੰ ਮੈਂ ਕਦੇ ਮਾੜਾ ਨਹੀਂ ਕਿਹਾ। ਤੁਹਾਡੇ ਹੋਮਗਾਰਡ ਦੇ ਵਿਅਕਤੀਆਂ ਦੇ ਨਾਲ ਕੀ ਕੁਝ ਹੁੰਦਾ ਮੈਂ ਜਾਣਦਾ, ਯਾਦ ਰੱਖੋ। ਪਰ ਤੁਹਾਨੂੰ ਹੁਕਮ ਆ ਜੇ, ਤੁਸੀਂ ਤਾਂ ਹੁਣੇ ਜੇ ਤੁਹਾਨੂੰ ਹੁਕਮ ਆ ਜੇ ਕਿ ਇਹਨਾਂ ਨੂੰ ਠਾਓ ਤੇ ਤੁਸੀਂ ਠਾ ਦੇਣਾ। ਜੇ ਤੁਹਾਨੂੰ ਹੁਕਮ ਆ ਜੇ ਕਿ ਇਹਨਾਂ ਨੂੰ ਚੱਕ ਚੱਕ ਗਲਾਂ ਦੇ ਵਿੱਚ ਹਾਰ ਪਾਓ ਤੇ ਤੁਸੀਂ ਕੌਫੀ ਬਣਾ ਬਣਾ ਪਿਆਓਗੇ, ਕਿਉਂਕਿ ਹੁਕਮ ਦੇ ਪਾਬੰਦ ਆ। ਇਹ ਰਾਜੇ ਮਹਾਰਾਜੇ ਤੋਂ ਹੁੰਦਾ ਆ। ਹੁਣ ਮੈਂ ਫਿਰ ਤੋਂ ਦੱਸ ਦਿੰਨਾ, ਪਹਿਲਾਂ ਆਵਾਜ਼ ਨਹੀਂ ਆ ਰਹੀ ਸੀ ਕਿ ਪਿੰਡ ਸਿੱਖਾਂ ਵਾਲਾ ਬਾਈ ਗੁੱਸੇ ਦੇ ਨਾਲ ਝਾਕ ਰਿਹਾ, ਮੈਂ ਕੋਈ ਗੱਲ ਗਲਤ ਤਾਂ ਨਹੀਂ ਕਰ ਰਿਹਾ? ਤੁਸੀਂ ਦੱਸੋ ਭਰਾ, ਗੁੱਸੇ ਦੇ ਨਾਲ ਝਾਕੀ ਜਾਂਦਾ ਹੈ। ਕਿਤੇ ਮੈਨੂੰ ਧੱਕਾ ਮਾਰੇ, ਮੈਂ ਉਹ ਜਾ ਕੇ ਵੱਜਾ ਤੇ ਸਾਡਾ ਪ੍ਰਧਾਨ ਵੀ ਜਾ ਕੇ ਪਰਾਂ ਜਾਵੇ। ਅੱਛਾ, ਹੁਣ ਜਿਹੜਾ ਕੁਲਤਾਰ, ਕੋਈ ਕੋਈ ਗੱਲ ਨਹੀਂ ਮਹਾਰਾਜ, ਆਪਾਂ ਨਾਲ ਖੜੇ ਆ ਤੁਹਾਡੇ, ਚਾਹੇ ਮਜ਼ਦੂਰ ਆ, ਚਾਹੇ ਕਿਸਾਨ ਆ, ਚਾਹੇ ਉਹ ਮਿਡਲ ਕਲਾਸ, ਚਾਹੇ ਕੋਈ ਆ, ਜਿਹਦੇ ਨਾਲ ਵੀ ਧੱਕਾ ਹੋਊਗਾ ਅਸੀਂ ਜਾ ਕੇ ਖੜਾਂਗੇ। ਫੇਰ ਤੋਂ ਦੱਸ ਦਿੰਨਾ ਕਿ ਆ ਬੀਬੀ, ਤੁਹਾਡਾ ਨਾਮ ਕੀ ਆ? ਨਸੀਬ ਕੌਰ। ਕਿਤੇ ਇਹ ਤਾਂ ਨਹੀਂ ਸੋਚੀ ਜਾਂਦੀ ਕਿਹੜਾ ਕਮਲਾ ਜਾ ਕੇ ਬੋਲੀ ਜਾਂਦਾ?
Vishavdeep ਆ ਬੀਬੀ। ਚਲੋ ਕੋਈ ਗੱਲ ਨਹੀਂ, ਮਾਂ ਨਹੀਂ ਜਾਣਦੀ ਹੋਣੀ। ਇਹ ਮਾਤਾ ਸੰਜੀਵ ਕੌਰ, ਨਸੀਬ ਕੌਰ, ਮਾਂ ਦਾ ਨਾਂ ਰੱਖਿਆ ਨਸੀਬ ਕੌਰ ਮਾਂ ਨੇ। ਤੇ ਪਰ ਨਸੀਬ ਇੱਕ ਇਹਨਾਂ ਦਾ ਪਿੰਡ ਦਾ ਧਨਾਟ ਬੰਦਾ, ਉਹ ਇਹਦੇ ਖਰਾਬ ਕਰੀ ਖੜਾ ਨਸੀਬ। ਅੱਠ ਕਨਾਲਾਂ ਬਾਰਾਂ ਮਰਲੇ। ਸੁਣ ਭਗਵੰਤ ਮਾਨ ਸਿਆਂ, ਉਹ ਸੁਣ ਲਓ ਸਾਡੇ ਫਰੀਦਕੋਟ ਦੇ ਡੀਸੀ ਸਾਹਿਬਾਨ ਜੀ ਤੇ ਕੁਲਤਾਰ ਸੰਧਵਾਂ ਸਪੀਕਰ ਜੀ, ਆ ਬੀਬੀ ਤੁਹਾਡੇ ਕੋਲ ਆਈ ਸੀ ਔਰ ਇਹਨਾਂ ਦਾ ਜਿਹੜਾ ਸਿੱਖਾਂ ਵਾਲਾ ਪਿੰਡ ਆ, ਉੱਥੋਂ ਦੇ ਇੱਕ ਧਨਾਟ ਬੰਦਾ ਇਹਨਾਂ ਦੀ ਪਾਣੀ ਦੀ ਵਾਰੀ ਆ, ਉਹ ਲਾਉਣ ਨਹੀਂ ਦਿੰਦਾ। ਹੁਣ ਮੇਰੇ ਹੱਥ ਦੇ ਵਿੱਚ ਰਜਿਸਟਰੀ ਤਾਂ ਫੜੀ ਨਹੀਂ ਵੀ ਉਹ ਕਿਵੇਂ ਬੋਲਦੀ ਆ ਨਾ ਜਾਂ ਕਿਵੇਂ ਨਹੀਂ ਬੋਲਦੀ, ਪਰ ਜਦੋਂ ਬੀਬੀ ਦੀ ਪੈਲੀ ਆ, ਉਹ ਕਿੱਲੇ ਤੋਂ ਘੱਟ ਪੈਲੀ ਆ ਤੇ ਭਲਿਆ ਮਾਨਸਾ ਕਿੱਲਾ, ਮਤਲਬ ਸਵਾ ਕਿੱਲਾ ਬਣਦਾ, ਕਿੱਲੇ ਤੋਂ ਵੱਧ ਆ।
ਕਿੱਲੇ ਤੋਂ ਵੱਧ ਹੈ ਜੀ।
ਕੀ ਕਿੱਲਾ ਤੁਸੀਂ ਤਾਂ ਕਹਿ ਦਿੰਦੇ ਆ ਦੋ ਦੋ ਦਸ ਦਸ ਕਿੱਲੇ ਵਾਲਿਆਂ ਦੀ ਜ਼ਿੰਦਗੀ ਮਾੜੀ ਆ, ਤੇ ਇੱਥੇ ਤਾਂ ਹੁਣ ਉਹਦੇ ਕੋਲ ਕਿੰਨੇ ਕਿੱਲੇ ਆ ਜਿਹੜਾ ਪਾਣੀ ਨਹੀਂ ਲਾਉਣ ਦਿੰਦਾ?
ਉਹ ਤਾਂ ਜੀ ਬਹੁਤ ਆ ਉਹਦੇ ਕੋਲ ਉਹ ਤਾਂ ਹੋਣਗੇ ਉਹਦੇ ਕੋਲ ਤਾਂ ਘੱਟ ਤੋਂ ਘੱਟ ਪੰਜਾਹ ਕਿੱਲੇ।
ਕਿੱਲੇ ਕਿੰਨੇ ਕਾ? ਆਏ ਪੰਜਾਹ ਕਿੱਲੇ ਪੈਲੀ ਆ ਉਹਦੇ ਕੋਲ ਤੇ ਉਹਦੀ ਨੀਤ ਡੁੱਲੀ ਪਈ ਆ ਇਹ ਬੀਬੀ ਦੇ ਸਵਾ ਕੁ ਕਿੱਲੇ ਤੇ। ਝੂਠ ਤਾਂ ਨਹੀਂ, ਨੀਤ ਹੀ ਡੁੱਲੀ ਪਈ ਆ ਤਾਂ ਨਹੀਂ ਪਾਣੀ ਲਾਉਣ ਦਿੰਦਾ। ਇਕੱਤੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਜਦੋਂ ਦਿੱਲੀ ਦੇ ਨਾਲ ਟਾਕਰਾ ਲੈਂਦੇ ਆ, ਉਦੋਂ ਮੇਰੇ ਵਰਗਾ ਵੀ ਤੁਹਾਡੇ ਨਾਲ ਖੜਦਾ ਤੇ ਮੈਨੂੰ ਇਸ ਚੀਜ਼ ਦਾ ਕੋਈ ਗਿਲਾ ਸ਼ਿਕਵਾ ਨਹੀਂਗਾ। ਪਰ ਇਕੱਤੀ ਜਥੇਬੰਦੀਆਂ, ਕੀ ਇਕੱਤੀ ਜਥੇਬੰਦੀਆਂ ਦੇ ਵਿੱਚੋਂ ਪੰਜ ਜਥੇਬੰਦੀਆਂ ਵੀ ਆ ਬੀਬੀ ਦੇ ਨਾਲ ਨਹੀਂ ਖੜ ਸਕਦੀਆਂ। ਅੱਜ ਮੈਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਨੰਬਰ ਮੈਂ ਕਿਸਾਨ ਜਥੇਬੰਦੀਆਂ ਦਾ ਜਿਹੜਾ ਜਿਹੜੀ ਇੱਥੇ ਮਜ਼ਦੂਰ ਜਥੇਬੰਦੀ ਆ, ਉਹਨਾਂ ਦਾ ਨੰਬਰ ਆ ਜਿਹੜਾ ਮੈਂ ਇੱਥੇ ਐਡ ਕਰ ਦੂੰਗਾ ਸਕਰੀਨ ਤੇ, ਤੇ ਆ ਬੀਬੀ ਨੂੰ ਇਨਸਾਫ ਦਿਵਾਓ। ਆ ਉਮਰੇ ਦੀ ਐਸ਼ ਲੈਣ ਵਾਲੀ ਆ, ਥਾਣਿਆਂ ਦੇ ਬਾਹਰ ਅੱਗੇ ਸਰਕਾਰ ਦੇ ਸੱਥਰ ਤੇ ਬਹਿਣ ਵਾਲੀ ਨਹੀਂਗੀ। ਨੋਟ ਕਰੋ ਗੱਲ, ਯਾਦ ਰੱਖੋ ਗੱਲ। ਫੇਰ ਅੱਗੇ ਆਵਾਜ਼ ਨਹੀਂ ਆਉਂਦੀ ਸੀ, ਫੇਰ ਤੋਂ ਦੱਸ ਦਿੰਨਾ ਕਿ ਕੁਲਤਾਰ ਸੰਧਵਾਂ ਵਾਸਤੇ ਵਿਖਾ ਦਿਓ ਹੁਣ ਬਾਬੇ ਨੂੰ ਵਿਖਾਓ, ਤਾੜੀ ਮਾਰੋ ਫਿਰ ਤੋਂ ਕੁਲਤਾਰ ਸੰਧਵਾਂ ਵਾਸਤੇ। ਕੁਲਤਾਰ ਸੰਧਵਾਂ ਮੌਜੂਦਾ ਸਪੀਕਰ ਆਮ ਆਦਮੀ ਪਾਰਟੀ ਦਾ, ਆ ਜਾ ਹੁਣ ਇੱਧਰ ਨੂੰ। ਇਹ ਬੀਬੀ ਉਹਦੇ ਕੋਲ ਗਈ ਇਨਸਾਫ ਲੈਣ ਵਾਸਤੇ। ਬੀਬੀ ਸੱਚੀ ਗਈ ਸੀ ਉਹਦੇ ਕੋਲ?
ਹਾਂਜੀ, ਉਹ ਕਹਿੰਦਾ ਕੋਈ ਨੀ, ਸਮਾਂ ਲੱਗੂਗਾ ਜੀ ਕੰਮ।
ਉਹਨੂੰ ਪੁੱਛਿਆ ਨਹੀਂ ਕਿੰਨਾ ਕੁ ਲੱਗੂਗਾ,
ਨਹੀਂ ਜੀ।
ਕਿੰਨਾ ਕੁ ਲੱਗੂਗਾ?
ਉਹ ਉਹਨੇ ਸਾਡੇ ਪਿੰਡ ਦੇ ਬੰਦੇ ਦੀ ਸਬਜ਼ੀ ਲਾਈ ਸੀ ਬੱਬੂ ਨੇ।
ਅੱਛਾ,
ਉਹਨੇ ਕੋਈ ਇਨਸਾਫ ਨਹੀਂ ਕੀਤਾ।
ਠੀਕ ਹੈ। ਕੀ ਆਂਦਾ?
ਉਹ ਕਹਿੰਦਾ ਸੀ ਪਾ ਲਓ ਪੈਸਾ। ਅਸੀਂ ਆਖਿਆ ਜੀ ਕਣਕ ਮਨਜ਼ੂਰੀ ਸਾਨੂੰ ਸਾਨੂੰ ਆਂਹਦੇ ਤੁਹਾਡੀ ਪਰਚੀ ਦੀ ਮਨਜ਼ੂਰੀ ਦੇ ਤੇ ਫੇਰ ਪਾਈਪਾਂ ਪਵਾਵਾਂਗੇ।
ਅੱਛਾ ਠੀਕ ਆ।
ਵੈਸੇ ਸਾਡਾ ਪਾਣੀ ਕਿਹੜਾ ਜੀ ਸੜਕ ਤੋਂ ਪਾਰ ਹੁੰਦਾ ਸੀ, ਸਾਡਾ ਤਾਂ ਆਪਦੇ ਰਕਬੇ 'ਚ ਹੀ ਹੁੰਦਾ ਸੀ।
ਅੱਛਾ, ਤੇ ਹੁਣ ਤੁਹਾਡੀ ਵਾਰੀ ਬਣਦੀ ਉਹ?
ਹਾਂ ਜੀ, ਹੁਣ ਬਾਹਰ ਦੀ ਮਾਰਦੀ ਪਾਈਪਾਂ ਨਹੀਂ ਪਾਉਂਦੇ।
ਅੱਛਾ, ਤੇ ਕੁਲਤਾਰ ਸੰਧਵਾਂ ਕਹਿੰਦਾ ਸਮਾਂ ਲੰਮਾ ਚੱਲੂਗਾ।
ਹਾਂ
ਤੇ ਕੁਲਤਾਰ ਸੰਧਵਾਂ ਜੀ, ਸਮਾਂ ਤਾਂ ਲੰਮਾ ਚੱਲੂਗਾ, ਪਰ ਤੁਹਾਡੀ ਸਰਕਾਰ ਨੇ ਲੰਮਾ ਨਹੀਂ ਨਾ ਚੱਲਣਾ। ਰਹਿ ਗਏ ਢਾਈ ਤਿੰਨ ਸਾਲ ਤੇ ਉਹ ਜਿਹੜੇ ਕਹਿ ਲਓ ਪੂਰੇ ਹੋ ਜਾਣਗੇ। ਇਹ ਕੀ ਚੀਜ਼ ਆ ਭਰਾ?
ਵਾਰਬੰਦੀ ਤੇ ਵਾਰੀ ਦੀ ਪਰਚੀ,
ਜਿਹੜੀ ਵਾਰੀ ਆ।
ਵਾਰੀ ਦੀ ਪਰਚੀ ਤੇ ਵਾਰਬੰਦੀ।
ਆ ਵਾਰ ਆ ਵਾਰ
ਵੇਖੋ, ਮੈਂ ਤਾਂ ਹੈਗਾ ਬੇਜ਼ਮੀਨਾ, ਤੇ ਥੋੜਾ ਜਿਹਾ ਗਾਂਹ ਕੇ ਮੈਨੂੰ ਤੂੰ ਹੀ ਦੱਸ ਦੇ।
ਸਮਝਾ ਦੇ ਤੂੰ।
ਆਹ ਪਰਚੀ ਹੈ, ਪਰਚੀ ਚਾਲੀ ਮਿੰਟ ਵਾਰੀ ਆ।
ਅੱਛਾ, ਬਿਆਲੀ ਮਿੰਟ ਵਾਰੀ ਆ,
ਤੇ ਆਹ ਵਾਰਬੰਦੀ ਤੇ ਨਾਂ ਜਿਹੜਾ ਪਾਵੇ ਪਾਉਂਦਾ ਆਪਣਾ ਮਾਤਾ।
ਠੀਕ ਆ।
ਆ ਕਾਗਜ਼ਾਂ ਵਿਖਾ ਦੇ ਵੀਰਪਾਲ ਨੂੰ।
ਆ ਜਾ ਉਰੇ, ਹਲੋ ਉਰੇ ਆ।
ਆ ਵੀਰਪਾਲ ਵਿਖਾ ਦੇ।
ਆ ਵਾਰਬੰਦੀ ਵਿਖਾਤੀ ਇਹਨਾਂ ਨੇ, ਚਾਲੀ ਮਿੰਟ ਦੀ ਵਾਰੀ ਆ। ਤੇ ਆ ਹੈਗਾ ਨਸੀਬ ਕੌਰ ਤੇ ਪਤੀ ਦਾ ਨਾਂ ਪਿਆਰਾ ਸਿੰਘ।
ਹਾਂਜੀ ਹਾਂਜੀ, ਬਿਆਲੀ ਮਿੰਟ।
ਤੇ ਕਿੰਨੇ ਮਿੰਟ? ਬਿਆਲੀ ਮਿੰਟ ਵਾਰੀ ਆ।
ਆ ਆ ਪਰਚੀ ਹੈ ਵਾਰੀ।
ਆ ਰਹੀ ਵਾਰੀ ਦੀ ਪਰਚੀ, ਬਿਆਲੀ ਮਿੰਟ। ਲੈ ਵੀ ਇੱਥੋਂ ਪਤਾ ਲੱਗ ਗਿਆ ਬੀਬੀ ਝੂਠ ਨਹੀਂ ਮਾਰੀ ਜਾਂਦੀ, ਧੱਕਾ ਹੋ ਰਿਹਾ ਜੀ, ਧੱਕਾ ਹੋ ਰਿਹਾ ਬੀਬੀ ਨਾਲ। ਇਹਦੇ ਵਿੱਚ ਤੁਹਾਨੂੰ ਮੈਂ ਕੋਈ ਦੋਸ਼ ਨਹੀਂ ਦਿੰਦਾ। ਬਾਈ ਮੈਨੂੰ ਲੱਗਦਾ ਕਚੀਚੀਆਂ ਹੀ ਲਈ ਜਾਂਦਾ ਮੇਰੇ ਤੇ। ਤੈਨੂੰ ਕਹਿਣਾ ਵੀਰਿਆ ਕਿ ਖੁਸ਼ ਆ? ਅੱਛਾ ਠੀਕ ਹੈ। ਹੁਣ ਜਿਹੜਾ ਕਹਿ ਲੋ ਇਹ ਕੁਲਤਾਰ ਸੰਧਵਾਂ, ਇਕੱਤੀ ਜਥੇਬੰਦੀਆਂ ਤੇ ਜਿਹੜਾ ਕਹਿ ਲੋ ਇਕੱਤੀ ਜਥੇਬੰਦੀਆਂ ਔਰ ਜਿਹੜਾ ਉਹ ਪਿੰਡ ਦਾ ਧਨਾਤ ਬੰਦਾ, ਬੀਬੀ ਦੀ ਬਿਆਲੀ ਮਿੰਟ ਵਾਰੀ ਬਣਦੀ ਆ। ਆ ਵੀ ਵਿਖਾਤਾ ਨਸੀਬ ਕੌਰ, ਤੇ ਇਹਨਾਂ ਦੀ ਵਾਰੀ ਆ ਜਿਹੜੀ ਉਹ ਦਿਓ। ਔਰ ਇਕੱਤੀ ਜਥੇਬੰਦੀਆਂ ਨਹੀਂ ਤਾਂ ਕੋਈ, ਮੈਂ ਕਹਿੰਦਾ ਜਥੇਬੰਦੀ ਦਾ ਕੋਈ ਇੱਕ ਜ਼ਿਲ੍ਹਾ ਪ੍ਰਧਾਨ ਹੀ ਆ ਜੇ ਫਰੀਦਕੋਟ ਦਾ, ਉਹੀ ਸਾਰਾ ਕੁਝ ਹੱਲ ਕਰਾ ਜਾਊਗਾ। ਤੇ ਸਪੀਕਰ ਸਾਹਿਬ, ਤੁਹਾਡੇ ਕੋਲ ਇੱਕ ਸੌ ਸੋਲਾਂ ਐਮਐਲਏ ਆ, ਜਿਹੜੇ ਮਰਜ਼ੀ ਐਮਐਲਏ ਨੂੰ ਕਹਿ ਦੋ, ਫਰੀਦਕੋਟ ਦੇ ਡੀਸੀ ਸਾਹਿਬ ਨੂੰ ਕਹਿ ਦੋ, ਪਾਣੀ ਫੂਕਦੇ ਦਾ ਨਿਕਲ ਜੂਗਾ। ਜੇਕਰ ਤੁਹਾਡੀ ਸਰਕਾਰ ਦੇ ਵਿੱਚ ਨਜਾਇਜ਼ ਮਾਈਨਿੰਗ ਹੋ ਸਕਦੀ ਆ, ਸ਼ਰਾਬਾਂ ਜਿਹੜਾ ਕਹਿ ਲੋ ਵੱਧ ਰੇਟਾਂ ਤੇ ਵਿਕ ਸਕਦੀਆਂ, ਨੌਜਵਾਨਾਂ ਦੇ ਜਿਹੜਾ ਕਹਿ ਲੋ ਲਾਠੀ ਚਾਰਜ ਹੋ ਸਕਦੇ ਆ, ਮਜ਼ਦੂਰਾਂ ਤੇ ਲਾਠੀ ਚਾਰਜ ਹੋ ਸਕਦੇ ਆ, ਲੋਕਾਂ ਦੀਆਂ ਧੀਆਂ ਭੈਣਾਂ ਤੇ ਨਜਾਇਜ਼ ਪਰਚੇ ਹੋ ਸਕਦੇ ਆ, ਤੇ ਆ ਤਾਂ ਯਾਰ ਇੱਕ ਸੱਚੇ ਸੱਚਾ ਜਿਹਾ ਕੰਮ ਹੈ ਕਰਨ ਤੇ ਇੱਕ ਚੁਟਕੀ ਲੱਗਣੀ ਆ। ਜੇ ਮੈਂ ਮੌਜੂਦਾ ਸਪੀਕਰ ਹੁੰਦਾ ਤੇ ਆ ਬੀਬੀ ਮੇਰੇ ਕੋਲ ਆਈ ਹੁੰਦੀ ਤੇ ਜਾਂ ਮੈਂ ਮੁੱਖ ਮੰਤਰੀ ਹੁੰਦਾ, ਮੈਂ ਬੀਬੀ ਨੂੰ ਪੁੱਛਣਾ ਸੀ, ਬੀਬੀ ਦੱਸ ਕੀ ਸਬੂਤ ਆ ਵੀ ਜ਼ਮੀਨ ਤੇਰੀ ਤੇ ਵਾਰੀ ਤੇਰੀ ਬਣਦੀ ਆ? ਬੀਬੀ ਨੇ ਆ ਮੈਨੂੰ ਕਾਗਜ਼ ਫੜਾਉਣੇ ਸੀ। ਕੋਈ ਗੱਲ ਗਲਤ ਤਾਂ ਨਹੀਂ ਕਰੀ ਜਾਂਦਾ ਭੈਣੋ? ਤੁਸੀਂ ਦੱਸ ਦਿਓ ਜੇ ਗੱਲ ਗੁੱਸੇ 'ਚ ਨਾਲ ਝਾਕ ਦੇ ਵਿੱਚੋਂ ਕਹੀ ਤਾਂ ਵੀ ਇਹ ਬੋਲੀ ਕੀ ਜਾਂਦਾ।
ਤੇ ਬੀਬੀ ਦੇ ਕਾਗਜ਼ ਪੱਤਰ ਫੜ ਕੇ ਮੈਂ ਡੀਸੀ ਸਾਹਿਬ ਨੂੰ ਫੋਨ ਲਾਉਣਾ ਸੀ ਇੱਥੋਂ ਫਰੀਦਕੋਟ ਦੇ ਨੂੰ। ਉਹਨਾਂ ਨੂੰ ਕਹਿਣਾ ਸੀ, ਡੀਸੀ ਸਾਹਿਬ, ਸਿੱਖਾਂ ਵਾਲੀ ਦਾ ਪਿੰਡ ਆ, ਸਿੱਖਾਂ ਵਾਲੀ ਸਿੱਖਾਂ ਵਾਲਾ ਪਿੰਡ ਆ, ਉੱਥੋਂ ਦੀ ਇੱਕ ਬੀਬੀ ਨਾਲ ਧੱਕੇਸ਼ਾਹੀ ਹੋ ਰਹੀ ਆ, ਉਹ ਬੰਦੇ ਨੂੰ ਪਹਿਲਾਂ ਪਿਆਰ ਨਾਲ ਸਮਝਾਓ। ਤੇ ਦੋ ਸਾਲ ਹੋ ਗਏ ਧੱਕਾਸ਼ਾਹੀ ਕਰਦੇ ਨੂੰ, ਹਾਂਜੀ, ਤਿੰਨ ਸਾਲ ਹੋ ਗਏ ਆ। ਪੰਜਾਹ ਲੱਖ ਡੇਢ ਤੇ ਦੋ ਲੱਖ ਰੁਪਈਆ ਤਿੰਨ ਸਾਲਾਂ ਦਾ ਪਹਿਲਾਂ ਉਹ ਦਵਾਓ ਵੀ ਇਹਦੀ ਫਸਲ ਖਰਾਬ ਹੋਈ ਆ। ਝੂਠ ਤਾਂ ਨਹੀਂ? ਹਾਂ, ਐ ਚਾਹੀਦਾ ਸੀ ਨਾ ਇਨਸਾਫ ਵੀ ਦੋ ਲੱਖ ਰੁਪਈਆ ਤੇ ਇਹਨੂੰ ਉਹ ਦਵਾਓ। ਫਿਰ ਜਿਹੜਾ ਕਹਿ ਲਓ ਕਿ ਇਹਦੀ ਜਿਹੜੀ ਜਿਵੇਂ ਬੀਬੀ ਦੀ ਫਸਲ ਆ ਸਵਾ ਕੁ ਕਿੱਲਾ, ਉਸੇ ਤਰ੍ਹਾਂ ਸਵਾ ਕਿੱਲੇ ਚ ਉਹਦਾ ਤਿੰਨ ਸਾਲਾਂ ਵਾਸਤੇ ਪਾਣੀ ਨਹੀਂ ਲੱਗਣਾ ਚਾਹੀਦਾ। ਸਾਨੂੰ ਇਨਸਾਫ ਇਹੋ ਜਿਹਾ ਪਸੰਦ ਆ। ਹੁਣ ਇਕੱਤੀ ਜਥੇਬੰਦੀਆਂ ਸਾਥ ਦੇਣ ਬੀਬੀ ਦਾ, ਇਹ ਮਜ਼ਦੂਰਾਂ ਦੀ ਬੀਬੀ ਆ ਤੇ ਭਾਈ ਇਹਨੂੰ ਇਨਸਾਫ ਮਿਲਣਾ ਚਾਹੀਦਾ। ਕੋਟ ਕਪੂਰਾ ਦੇ ਥਾਣੇ ਅੱਗੇ ਖੜੇ ਆ। ਮੈਂ ਜਾ ਰਿਹਾ ਸੀਗਾ ਮੋਗੇ, ਹੁਣ ਕੱਲ ਨੂੰ ਕੋਈ ਪੁਲਿਸ ਆ ਕੇ ਕਵੇ ਇਹਨੇ ਇੱਥੋਂ ਸੜਕ ਪੱਟ ਲਈ। ਇੱਕ ਵਾਰੀ ਆਈ ਬੀਬੀ ਇੱਕ ਹੋਰ ਸੀ, ਇੱਥੋਂ ਪਿੰਡ ਪੈਂਦਾ ਬੱਲੂਆਣਾ ਹਲਕੇ ਦਾ, ਉੱਥੋਂ ਦਾ ਕੋਈ ਸਰਪੰਚ ਸੀ, ਉਹਨੇ ਮਜ਼ਦੂਰ ਦਾ ਕਿਸੇ ਦਾ ਘਾਟਾ ਤਾ ਐਂ ਜਾਂਦਾ, ਮੈਂ ਵੀਡੀਓ ਬਣਾਤੀ ਤੇ ਮੇਰੇ ਤੇ ਪਰਚਾ ਆ ਗਿਆ। ਕਹਿੰਦੇ ਜੀ ਇਹਨੇ ਤਾਂ ਜਿਹੜੀ ਅਬੋਹਰ ਤੋਂ ਮਲੋਟ ਵਾਲੀ ਸੜਕ ਉਹਦਾ ਪੱਟਤੀ। ਮੈਂ ਕਿਹਾ ਮਣਾ ਵੀ ਇੰਨੀ ਹੱਥਾਂ 'ਚ ਜਾਨ ਕਿੱਥੇ ਆ ਗਈ ਜਿਹੜੀਆਂ ਧਾਰਾਂ ਲਾਈਆਂ ਸੀ। ਮੈਂ ਫਿਰ ਜਾ ਕੇ ਕਿਹਾ, ਮੈਂ ਕਿਹਾ ਵੀ ਐਸਐਸਪੀ ਸਾਹਿਬ, ਉਹ ਸੜਕਾਂ ਜਿਹੜੀਆਂ ਪੱਟੀਆਂ ਵੀ ਉਹ ਸੜਕਾਂ 'ਚੋਂ ਗਾਗਰਾਂ ਕੱਢਣੀਆਂ ਮੈਂ, ਉੱਥੇ ਹੀਰਿਆਂ ਦੀ ਖੇਤੀ ਹੁੰਦੀ ਆ ਵੀ ਜਾਂ ਉੱਥੇ ਸੋਨਾ ਉੱਗਰਦਾ ਜਾਂ ਭਾਈ ਸੋਨਾ ਨਿਕਲਦਾ। ਕਹਿੰਦਾ ਬਈ ਸਾਨੂੰ ਨਹੀਂ ਪਤਾ। ਤੇ ਫਿਰ ਮੈਂ ਕਿਹਾ ਪਰਚਾ ਕੱਟਣ ਵਾਰੀ ਤੁਹਾਡੇ ਅਫਸਰਾਂ ਨੂੰ ਪਤਾ ਹੁੰਦਾ। ਅੱਜ ਤੁਸੀਂ ਬੈਠੇ ਆ, ਬੜੀ ਸ਼ਾਂਤੀ ਮਾਹੌਲ ਦੇ ਨਾਲ ਬੈਠੇ ਆ, ਕੋਈ ਸਾਡੇ ਹੱਥਾਂ ਦੇ ਵਿੱਚ ਹਥਿਆਰ ਨਹੀਂ, ਮੋਬਾਈਲ ਆ। ਜੇ ਪ੍ਰਧਾਨ ਸਾਹਿਬ ਗਲਤ ਗੱਲ ਆ, ਬੀਬੀ ਜੀ ਕੋਈ ਗੱਲ ਗਲਤ ਗੱਲ ਤਾਂ ਨਹੀਂ? ਹੁਣ ਸਾਡੇ ਹੱਥਾਂ ਦੇ ਵਿੱਚ ਕਾਗਜ਼ ਆ, ਸਬੂਤ ਆ ਕਿ ਆ ਬੀਬੀ ਨਾਲ ਧੱਕਾ ਹੋ ਰਿਹਾ। ਤੇ ਹੁਣ ਕੱਲ ਨੂੰ ਇਹ ਕਹਿਣ ਵੀ ਪਰਚਾ ਕੱਟੋ, ਜੇ ਪਰਚਾ ਕੱਟਣਾ ਤੇ ਉਹ ਧਨਾਢ ਬੰਦੇ ਤੇ ਕੱਟੋ ਜੇ ਜਿਹੜਾ ਤਿੰਨ ਸਾਲਾਂ ਦਾ ਧੱਕੇਸ਼ਾਹੀ ਕਰਦਾ ਆ ਰਿਹਾ। ਮੈਂ ਦੱਸ ਦੇਵਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇੱਕ ਆ ਬੀਬੀ ਦੇ ਨਾਲ ਧੱਕਾ ਹੋ ਰਿਹਾ। ਲੈ ਬੀਬੀ, ਤੇਰੇ ਨਾਲ ਵਾਅਦਾ ਹੋਇਆ, ਸੱਚੇ ਪਾਤਸ਼ਾਹ ਤੋਂ ਡਰ ਕੇ ਕਹਿਣਾ ਕਿ ਜਿਹੜਾ ਬੋਲਿਆ ਤੇ ਆ ਜਿਹੜਾ ਤੇਰਾ ਸਪੀਕਰ ਆ ਸੰਧਵਾਂ, ਇਹਦੇ ਕੋਲ ਵੀ ਗੱਲ ਪਹੁੰਚ ਜਾਣੀ ਆ, ਇਹਨਾਂ ਦੇ ਐਮਐਲਏ ਤੱਕ ਵੀ ਪਹੁੰਚ ਜਾਣੀ ਆ। ਤੇ ਜੇ ਤੇਰਾ ਇਹ ਹੱਲ ਨਾ ਕਰੂਗਾ ਫਿਰ ਮੈਨੂੰ ਤੁਸੀਂ ਉੱਥੇ ਪਿੰਡ ਸੱਦ ਲਓ ਜੇ। ਪਹਿਲੀ ਗੱਲ ਤਾਂ ਤੁਹਾਡਾ ਹੱਲ ਹੋ ਜਾਊਗਾ, ਕਿਉਂਕਿ ਹੱਲ ਤਾਂ ਤੁਹਾਡਾ ਹੋ ਜਾਣਾ ਸੀ, ਕੋਈ ਇੱਥੇ ਡੱਕੇ ਡੁੱਕੇ ਨਹੀਂ ਸੀ ਤੁਹਾਡੇ ਕੋਲ। ਸਪੀਕਰ ਦੇ ਕੰਨਾਂ 'ਚ ਥੋੜੀ ਜਿਹੀ ਮੈਲ ਅੜੀ ਸੀ ਤੇ ਉਹ ਸਪੀਕਰ ਇੱਥੋਂ ਜਾ ਜਾ ਕੇ ਸਪੀਕਰ ਦੇ ਕੰਨਾਂ 'ਚੋਂ ਮੈਲ ਤਾਂ ਨਿਕਲ ਜਾਣੀ ਹੁਣ। ਤੇ ਹੁਣ ਤਾਂ ਤੇਲ ਪਾਉਣ ਵਾਲਾ ਰਹਿ ਗਿਆ ਵੀ ਚੱਲ ਮਾੜੇ ਮੋਟੇ ਖੁਸ਼ਕ ਨਾ ਹੋਣ ਕੰਨ। ਤੇ ਰਹਿੰਦੇ ਖੁੰਦੇ ਲੋਕਾਂ ਨੇ ਆ ਉਹਦੇ ਕੋਲ ਪਾ ਕੇ, ਆ ਵੀਡੀਓ ਸ਼ੇਅਰ ਕਰਕੇ ਲੋਕਾਂ ਨੇ ਕੰਨਾਂ 'ਚ ਤੇਲ ਪਾ ਦੇਣਾ ਤੇ ਤੇਰਾ ਬੀਬੀ ਹੱਲ ਹੋ ਜਾਣਾ, ਇਹ ਗੱਲ ਯਾਦ ਰੱਖ ਲਈ। ਹੁਣ ਮੈਂ ਵਿਰੋਧੀ ਧਿਰਾਂ ਨੂੰ ਕਹਿਣਾ, ਭਾਈ ਆ ਜਿਹੜੀਆਂ ਗੱਲਾਂ ਲੋਕਾਂ ਅੱਗੇ ਤੁਸੀਂ ਪਹੁੰਚਾ ਦਿਆ ਜੇ ਤਾਂ ਕਿ ਆ ਬੀਬੀ ਨੂੰ ਇਨਸਾਫ ਮਿਲ ਜੇ। ਤੇ ਜੇਕਰ ਭਾਈ ਮੈਂ ਗਲਤ ਬੋਲਿਆ ਵਾਂ, ਉਹਦੇ ਵਾਸਤੇ ਮਾਫੀ ਚਾਹੁੰਨਾ। ਕਿਸਾਨ ਜਥੇਬੰਦੀਆਂ ਇਹ ਗੱਲ ਦਾ ਗੁੱਸਾ ਨਾ ਕਰਨ ਤੇ ਗੱਲ ਨੋਟ ਕਰ ਲੈਣ ਕਿ ਇਹਦੇ ਨਾਲ ਭਾਈਚਾਰੇ ਟੁੱਟਦੇ ਆ। ਇਹਨਾਂ ਦੇ ਮਨ ਦੇ ਵਿੱਚ ਰੋਸ ਆ ਕਿ ਅਸੀਂ ਮਜ਼ਦੂਰ ਇਹਨਾਂ ਦੇ ਧਰਨਿਆਂ 'ਚ ਜਾ ਵੜਦੇ ਆ ਤੇ ਮੈਨੂੰ ਕਹਿੰਦੇ ਵਿਸ਼ਵਦੀਪ ਤੂੰ ਵੀ ਜਾ ਵੜਦਾ, ਤੇ ਅੱਜ ਕੱਲ ਦੱਸ ਵੀ ਉਹ ਸਾਡੇ ਧਰਨਿਆਂ ਤੇ ਕਿਉਂ ਨਹੀਂ ਪਹੁੰਚੇ? ਮੈਂ ਆਖਿਆ ਮੈਂ ਇਕੱਤੀ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਇੱਕ ਜ਼ਿਲ੍ਹਾ ਪ੍ਰਧਾਨ ਦੀ ਡਿਊਟੀ ਲਾ ਕੇ ਬੀਬੀ ਦੀ ਪਾਣੀ ਦੀ ਵਾਰੀ ਚਲਾਓ ਤੇ ਨਾਲ ਜਿਹੜਾ ਤਿੰਨ ਸਾਲ ਪਾਣੀ ਨਹੀਂ ਲੱਗਣ ਦਿੱਤਾ ਉਹ ਤੋਂ ਦੋ ਲੱਖ ਰੁਪਇਆ ਹਰਜਾਨਾ ਦਵਾਓ। ਐਡਾ ਇਨਸਾਫ ਬਹੁਤ ਹੁੰਦਾ। ਤੇ ਇਹ ਗੱਲ ਯਾਦ ਰੱਖ ਲਓ, ਉਹਨੇ ਗੱਲ ਕੋਈ ਗੁੱਸੇ ਵਾਲੀ ਨਹੀਂ। ਤੇ ਜੇਕਰ ਕੋਈ ਗੱਲ ਗਲਤ ਕਹਿ ਗਿਆ ਵਾਂ, ਦੋਨੇ ਹੱਥ ਜੋੜ ਕੇ ਮਾਫੀ ਚਾਹੁੰਨਾ, ਫਤਿਹ ਬੁਲਾਉਂਗਾ, ਗੱਜ ਕੇ ਬੋਲਿਆ ਜੇ ਤਾਂ ਕਿ ਆ ਸਪੀਕਰ ਦੇ ਕੰਨਾਂ 'ਚ ਜਿਹੜੀ ਮਾੜੀ ਮੋਟੀ ਰੂੰ ਅੜੀ ਰਹਿ ਜੇ ਤੇ ਉਹ ਖੁੱਲ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਨਹੀਂ ਠੰਡਾ, ਨਹੀਂ ਮੈਂ ਠੰਡਾ, ਮੇਰੇ ਫੇਫੜੇ ਨਹੀਂ ਠੀਕ।
ਚਾਹ ਬਣਾ ਲੈਂਦੇ।
ਉਹ ਨਹੀਂ, ਚਾਹ ਬਸ ਬੜੀ ਮੇਰੇ।